ਬਹੁਤ ਬਹੁਤ ਸਵਾਗਤ ਹੈ ਸਟੂਡੈਂਟ ਸਾਰਿਆਂ ਦਾ। ਸੋ ਤੁਸੀਂ ਸਾਰੇ ਜਾਣਦੇ ਹੋ, ਕੈਨੇਡਾ ਨੇ ਬਹੁਤ ਵੱਡੇ ਚੇਂਜਸ ਕੀਤੇ ਹੈ GIC ਨੂੰ ਲੈ ਕੇ। ਚੇਂਜਸ ਤੋਂ ਬਾਅਦ ਦੋ ਤਰੀਕੇ ਦੇ ਓਪੀਨੀਅਨ ਹੈ। ਪਹਿਲਾ ਓਪੀਨੀਅਨ ਇਹ ਹੈ ਕਿ ਜਿਨ੍ਹਾਂ ਨੇ GIC ਤੋਂ ਬਚਣਾ ਹੈ, ਵਧੇ ਹੋਏ GIC ਤੋਂ ਬਚਣਾ, ਉਹਨਾਂ ਦਾ ਤਾਂ ਟਾਰਗੇਟ ਇਹ ਹੈ ਕਿ ਜਨਵਰੀ ਤੋਂ ਪਹਿਲਾਂ ਪਹਿਲਾਂ ਅਪਲਾਈ ਕਰ ਦਿੱਤਾ ਜਾਵੇ ਸਮਹਾਉ। ਉਹ ਵੀ ਡਿਸਕਸ ਕਰਾਂਗੇ ਅੱਜ ਦੇ ਸ਼ੋਅ ਦੇ ਵਿੱਚ। ਦੂਸਰਾ ਓਪੀਨੀਅਨ ਇਹ ਹੈ ਕਿ ਜਨਵਰੀ ਜੇ ਕ੍ਰਾਸ ਹੁੰਦਾ, ਹੋ ਜਾਣ ਦਿੱਤਾ ਜਾਵੇ, ਪਰ ਜਨਵਰੀ ਮੰਥ ਤੋਂ ਲੇਟ ਨਾ ਕੀਤਾ ਜਾਵੇ, ਕਿਉਂਕਿ ਸਿਰਫ GIC ਵਾਲਾ ਮਸਲਾ ਨਹੀਂ, ਮਸਲਾ ਇਹ ਵੀ ਹੈ ਕਿ ਬਹੁਤ ਵਧੀਆ ਟ੍ਰੈਂਡ ਚੱਲ ਰਿਹਾ ਹੈ। ਇਹ ਟ੍ਰੈਂਡ ਪਤਾ ਨਹੀਂ ਕਿੰਨੀ ਦੇਰ ਤੱਕ ਚੱਲੂਗਾ ਤੇ ਇਹਨੂੰ ਮਿਸ ਨਾ ਕੀਤਾ ਜਾਵੇ। ਸੋ ਇਹ ਦੋਨੋਂ ਇਸ ਵਕਤ ਜਿਹੜੇ ਮੁੱਦੇ ਨੇ, ਬਹੁਤ ਜ਼ਿਆਦਾ ਇੰਪੋਰਟੈਂਟ ਨੇ ਉਹ ਸਾਰੇ ਸਟੂਡੈਂਟਸ ਵਾਸਤੇ ਜਿਹੜੇ ਕੈਨੇਡਾ ਸਟੱਡੀ visa ਤੇ ਜਾਣਾ ਚਾਹੁੰਦੇ ਨੇ। ਸੋ ਅੱਜ ਸਾਡੇ ਨਾਲ ਬੜੀ ਇੰਪੋਰਟੈਂਟ ਸ਼ਖਸੀਅਤ ਮੌਜੂਦ ਹੈ ਤੇ ਫੋਰਚੂਨੇਟਲੀ ਉਹ ਬੈਠੇ ਵੀ ਇਸ ਵੇਲੇ ਕੈਨੇਡਾ ਹੀ ਨੇ। ਅੱਜ ਦੇ ਸਾਡੇ ਗੈਸਟ ਨੇ ਲੈਂਡਮਾਰਕ ਇਮੀਗ੍ਰੇਸ਼ਨ ਦੇ ਮੈਨੇਜਿੰਗ ਡਾਇਰੈਕਟਰ ਜਸਮੀਤ ਸਿੰਘ ਭਾਟੀਆ। ਜਸਮੀਤ ਜੀ, ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਦੀਪਕ।
ਸੋ ਸਭ ਤੋਂ ਪਹਿਲਾਂ ਇਹ ਦੋਨੋਂ ਪੁਆਇੰਟਸ ਤੋਂ ਮੈਂ ਤੁਹਾਡਾ ਓਪੀਨੀਅਨ ਸਮਝਣਾ ਚਾਹੂੰਗਾ, ਤੁਸੀਂ ਸਟੂਡੈਂਟਸ ਨੂੰ ਕੀ ਸਮਝਾਉਣਾ ਚਾਹੁੰਦੇ ਹੋ। ਉਸ ਤੋਂ ਬਾਅਦ ਫਸਟ ਹੈਂਡ ਅਕਾਊਂਟ ਵੀ ਲਵਾਂਗੇ ਕਿਉਂਕਿ ਤੁਸੀਂ ਕੈਨੇਡਾ 'ਚ ਪ੍ਰੈਜ਼ੈਂਟ।
ਸੋ ਦੇਖੋ, GIC ਵਧਣ ਦੇ ਨਾਲ ਮੈਨੂੰ ਨਹੀਂ ਲੱਗਦਾ ਕਿ ਕੋਈ ਡ੍ਰੌਪ ਹੋਏਗਾ, ਕਿਉਂਕਿ ਐਜ਼ ਪਰ ਅਸੀਂ ਕੰਪੈਰੀਜ਼ਨ ਐਨਾਲਿਸਿਸ ਕੀਤਾ ਤਾਂ ਕੈਨੇਡਾ ਦਾ ਜਿਹੜਾ living caste C as compare to Australia, New Zealand and USA, Germany, ਉਹ ਵੀ ਘੱਟ ਸੀ। ਜਰਮਨੀ 'ਚ ਜਾਣ ਵਾਸਤੇ ਵੀ ਬੱਚੇ ਨੂੰ 10 ਲੱਖ ਰੁਪਈਆ ਬਲੌਕਡ ਅਕਾਊਂਟ 'ਚ ਪਾਉਣਾ ਪੈਂਦਾ, ਬਟ ਕੈਨੇਡਾ ਵੇਅਰ ਐਜ਼ 10-12 ਸਾਲਾਂ ਤੋਂ ਉਹਨਾਂ ਨੇ GIC account increase ਹੀ ਨਹੀਂ ਕੀਤਾ ਸੀ। ਸੋ ਐਜ਼ ਪਰ ਇਨਫਲੇਸ਼ਨ ਦੇਖੋ, ਇਹ GIC account double ਹੋਣਾ ਸੀ 2019 ਚ, ਮੈਂ ਪਹਿਲਾਂ ਵੀ ਦੱਸ ਚੁੱਕਿਆ ਕਿ 2019 ਚ ਡਬਲ ਹੋਣਾ ਸੀ। ਸੋ ਫਿਰ ਵੀ ਇਹਨੂੰ 4 ਸਾਲ ਲੱਗ ਗਏ ਡਬਲ ਹੁੰਦਿਆਂ ਹੁੰਦਿਆਂ, because Covid ਆ ਗਿਆ। ਸੋ ਹੁਣ ਸਟੂਡੈਂਟਸ ਨੇ ਆਪੇ ਹੀ ਬਹੁਤ ਜ਼ਿਆਦਾ, ਕੀ ਕਹਿੰਦੇ ਇਹਨੂੰ ਕਹਾਂਗੇ ਕਿ ਇਸ ਚੀਜ਼ ਤੇ ਕਾਫੀ ਡਿਸਕਸ਼ਨਸ ਕੀਤੀ ਸੀ ਪੋਰਟਲਸ ਤੇ ਆ ਕੇ ਔਰ ਆਪਣੇ ਵੀਡੀਓਜ਼ ਦੇ ਥਰੂ ਕਿ ਕੈਨੇਡਾ ਮਹਿੰਗਾ ਹੋ ਗਿਆ। ਤਾਂ ਸੱਚਾਈ ਇਹੀ ਸੀ ਕਿ 10 ਸਾਲ ਦੇ ਵਿੱਚ ਜਦੋਂ ਆਪਾਂ ਕਿਸੇ ਚੀਜ਼ ਨੂੰ ਨਹੀਂ ਵਧਾਵਾਂਗੇ ਤਾਂ 10 ਸਾਲ 'ਚ ਰੈਂਟਲ ਪ੍ਰਾਈਸਿਸ ਸੇਮ ਨਹੀਂ ਰਹੀ। ਜਿਹੜੀ ਕਾਫੀ 1 ਡਾਲਰ ਦੀ ਮਿਲਦੀ ਸੀ, ਉਹ ਵੀ 3 ਡਾਲਰ ਦੀ ਹੋ ਗਈ। ਸੋ ਜਿਹੜੇ ਕੀ ਕਹਿੰਦੇ ਆ, ਜਿਹੜਾ ਵੀ ਚੀਜ਼ਾਂ ਸੀ, ਉਹ ਸਾਰੀਆਂ ਵਧੀਆਂ। ਸੋ ਸਟੂਡੈਂਟਸ, I feel ਕਿ this is actually a step to support you, ਤਾਂ ਕਿ ਤੁਸੀਂ ਇੱਥੇ ਜਾ ਕੇ ਇਹ ਨਾ ਕਹੋ ਕਿ ਅਕੋਮੋਡੇਸ਼ਨ ਸਾਨੂੰ ਬਹੁਤ ਮਹਿੰਗੀ ਮਿਲ ਰਹੀ ਹੈ, ਸਾਨੂੰ ਖਾਣਾ ਪੀਣਾ ਬਹੁਤ ਮਹਿੰਗਾ ਲੱਗ ਰਿਹਾ। So if you want to come to Canada, then this is the GIC cost. ਮਤਲਬ ਕਿ ਇੱਕ ਅੱਛੇ ਬੱਚੇ ਨੂੰ ਕੈਨੇਡਾ 'ਚ ਰਹਿਣ ਲਈ 1000 ਤੋਂ 1200 ਡਾਲਰ ਮਹੀਨੇ ਦਾ ਵੈਸੇ ਵੀ ਚਾਹੀਦਾ ਹੀ ਹੈ, ਬਟ ਜੇ ਕੰਫਰਟੇਬਲੀ ਰਹਿਣਾ, ਕਿਉਂਕਿ ਹੁਣ ਬੱਚੇ ਆਪਣੇ ਗੱਡੀਆਂ ਵੀ ਲੈ ਲੈਂਦੇ ਆ, ਬੱਚੇ ਆਪਣੇ ਹੋਰ ਖਰਚੇ ਵੀ ਆਪਣੇ ਵਧਾ ਲੈਂਦੇ ਆ। ਸੋ ਜੇ ਕੰਫਰਟੇਬਲੀ ਰਹਿਣਾ ਤਾਂ you need $20,000. So students, take it as in a better way ਕਿ ਅਗਲੇ ਸਾਲ ਦੀ ਫੀਸ ਆਪਾਂ ਪਹਿਲਾਂ ਹੀ ਜਮ੍ਹਾਂ ਕਰ ਲਈ ਆਪਣੇ ਖਾਤੇ 'ਚ। ਜੇ 16-17 ਹਜ਼ਾਰ ਡਾਲਰ ਸਰਕਾਰੀ ਕਾਲਜ ਦੀ ਫੀਸ ਹੈ ਤਾਂ ਆਪਣੇ ਖਾਤੇ 'ਚ ਆਪਾਂ ਨੂੰ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ ਉਹਦੇ ਰਿਗਾਰਡਿੰਗ। ਸੋ ਆਈ
ਸੋ ਅਸਲ 'ਚ ਹੁਣ GIC ਆਪਣਾ ਮਕਸਦ ਪੂਰਾ ਕਰ ਰਿਹਾ ਜਿਹਦੇ ਵਾਸਤੇ ਉਹ ਬਣਿਆ ਸੀ।
ਸੋ GIC ਦਾ ਬੇਸਿਕਲੀ ਦੇਖੋ ਲਿਵਿੰਗ ਕਾਸਟ ਲਈ ਬਣਿਆ, ਬਟ ਆਪਣੇ ਬੱਚੇ ਉਹਨੂੰ ਯੂਜ਼ ਨਹੀਂ ਕਰਦੇ। ਆਪਣੇ ਬੱਚੇ ਕੰਮ ਕਰਦੇ ਆ ਔਰ ਉਹ ਪੈਸਾ ਅਗਲੇ ਸਾਲ ਆਪਣੀ ਕੀ ਕਹਿੰਦੇ ਟਿਊਸ਼ਨ ਫੀਸ 'ਚ ਯੂਜ਼ ਕਰਦੇ ਆ। ਨਾਰਮਲੀ ਬੱਚਿਆਂ ਦਾ ਇਹੀ ਫੋਕਸ ਹੁੰਦਾ ਕਿ ਆਪਾਂ ਕੰਮ ਕਰ ਲਈਏ ਔਰ ਬਟ ਮੈਂ ਚਾਹੁੰਦਾ ਕਿ ਹੁਣ ਇਹਦੇ ਚੋਂ ਜੇ ਬੱਚਾ ਜਦੋਂ ਇਨੀਸ਼ੀਅਲੀ ਉਹਨੂੰ ਪੈਸੇ ਦੀ ਲੋੜ ਹੋਏਗੀ, ਤਾਂ ਜੇ 2-3 ਮਹੀਨੇ ਉਹ 3-4 ਹਜ਼ਾਰ ਡਾਲਰ ਉਹਦੇ ਚੋਂ ਖਰਚ ਵੀ ਲੈਂਦਾ, ਤਾਂ ਉਹਨੂੰ ਟੈਨਸ਼ਨ ਨਹੀਂ ਲੈਣੀ ਚਾਹੀਦੀ ਕਿ ਉਹ 3-4 ਹਜ਼ਾਰ ਡਾਲਰ ਖਰਚ ਲਿਆ, 2-3 ਮਹੀਨੇ ਸੈਟਲ ਹੋ ਗਿਆ, ਫਿਰ ਉਹਨੂੰ ਆਪਣੀ ਜੌਬ ਮਿਲ ਗਈ, then he can be very very free minded ਕਿ ਹੁਣ ਮੈਨੂੰ ਜਿਹੜਾ 1000 ਡਾਲਰ ਖਰਚਾ ਜਿਹੜਾ ਮੈਂ ਕਮਾਨਾ, ਉਹ ਮੇਰੇ ਕੀ ਕਹਿੰਦੇ ਆ ਖਰਚੇ ਚੱਕੇਗਾ ਔਰ ਜਿਹੜੀ ਮੇਰਾ GIC ਹੈ, ਉਹਦੇ ਨਾਲ ਮੈਂ ਅਗਲੇ ਸਾਲ ਦੀ ਫੀਸ ਦੇਵਾਂਗਾ। ਸੋ ਇਹ ਮੈਨੂੰ ਨਹੀਂ ਲੱਗਦਾ।
ਸੋ ਜਸਮੀਤ ਜੀ, ਇਹ ਗੱਲ ਤਾਂ ਕਲੀਅਰ ਹੋ ਗਈ, ਤੁਸੀਂ ਸਮਝਾਤੀ ਕਿ GIC ਵਧਿਆ, ਅਲਟੀਮੇਟਲੀ ਸਟੂਡੈਂਟ ਦੀ ਪਾਕਟ 'ਚ ਹੀ ਜਾਣਾ ਤੇ ਮਤਲਬ ਰੀਜ਼ਨੇਬਲ ਹੈ, ਉਹਦਾ ਵਧਣਾ ਜਸਟੀਫਾਈਡ ਹੈ, ਸਮਝਿਆ ਜਾ ਸਕਦਾ। ਹੁਣ ਗੱਲ ਕਰਦੇ ਹਾਂ ਉਹ ਸਟੂਡੈਂਟਸ ਵਾਸਤੇ ਜਿਨ੍ਹਾਂ ਦਾ ਬਜਟ ਹਿੱਲ ਗਿਆ। ਉਹ ਕਹਿੰਦੇ ਮੈਨੂੰ ਬਾਕੀ ਸਾਰੀਆਂ ਗੱਲਾਂ ਦੀ ਸਮਝ ਨਹੀਂ, ਮੈਂ ਤਾਂ ਇੱਕ ਬਜਟ ਪਲਾਨ ਕੀਤਾ ਸੀ, ਉਹ ਹਿੱਲ ਗਿਆ। ਹੁਣ ਕੀ ਉਹ ਜਨਵਰੀ ਤੋਂ ਪਹਿਲਾਂ ਪਹਿਲਾਂ ਜਾ ਸਕਦੇ ਨੇ? ਪੋਸਿਬਿਲਿਟੀਜ਼ ਕਿੰਨੇ ਕੁ ਪਰਸੈਂਟ ਸਟੂਡੈਂਟਸ ਵਾਸਤੇ ਹੈਗੀ ਹੈ ਪ੍ਰੈਕਟੀਕਲੀ?
ਸੋ ਦੇਖੋ, ਹੁਣ ਦੇਖੋ ਅੱਜ ਹੋ ਗਈ 13 ਦਸੰਬਰ। ਸੋ ਸਟੂਡੈਂਟਸ ਪ੍ਰੈਕਟੀਕਲੀ ਦੇਖਿਆ ਜਾਏ ਤਾਂ ਗਵਰਨਮੈਂਟ ਕਾਲਜ ਦੇ offer letter 7 ਦਿਨ ਲੈ ਹੀ ਲੈਂਦੀ ਹੈ, ਬਟ ਇਸ ਟਾਈਮ ਲਾਇਲਿਸਟ ਕਾਲਜ ਤੇ ਸੂ ਕਾਲਜ, ਕੁਝ ਕਾਲਜਸ 2-2 ਦਿਨ ਚ ਵੀ ਆਫਰ ਦੇ ਰਹੇ ਨੇ ਡਿਊ ਟੂ ਤਾਂ ਕਿ ਬੱਚੇ ਆਪਣੇ 31 ਦਸੰਬਰ ਤੱਕ ਫਾਈਲ ਲੌਜ ਕਰ ਸਕਣ। ਸੋ ਮੈਂ ਕਹਾਂਗਾ ਕਿ ਹਲੇ 5 ਕੁ ਦਿਨ ਹੀ ਹੋਰ ਹੈਗੇ ਆ, 5 ਡੇਜ਼ ਤੁਹਾਡੇ ਕੋਲ ਹੈਗੇ ਆ। ਜੇ ਤੁਸੀਂ offer letter ਅਪਲਾਈ ਕਰਦੇ ਹੋ ਔਰ offer letter ਜਲਦੀ ਆ ਜਾਂਦੀ ਹੈ, ਤਾਂ ਤਾਂ ਆਪਾਂ 31 ਦਸੰਬਰ ਤੱਕ ਫਾਈਲ ਲੌਜ ਕਰ ਸਕਦੇ ਹਾਂ। ਪੂਰਾ ਜ਼ੋਰ ਲੱਗਾ ਹੋਇਆ ਸਾਡੀ ਟੀਮ ਨੂੰ ਵੀ, ਅਸੀਂ ਕਹਿ ਦਿੱਤਾ ਕਿ ਆਪਣੀਆਂ ਫਾਈਲਾਂ ਲੌਜ ਕਰਾਂਗੇ ਟਾਈਮ ਟੂ ਟਾਈਮ ਸਿਰ। ਬਟ ਜੇ ਕੋਈ ਡਿਲੇ ਹੁੰਦਾ ਤਾਂ ਆਪਾਂ ਨੂੰ GIC double ਕਰਾਉਣੀ ਪਏਗੀ। ਸੋ ਸਟੂਡੈਂਟਸ, ਅਸੀਂ ਇੱਕ ਮੈਂਟਲੀ ਪ੍ਰਿਪੇਅਰ ਹਾਂ ਕਿ ਅਸੀਂ ਕੈਨੇਡਾ ਜਾਣਾ because we want to settle in another country. ਉਹ ਸੋ ਜਦੋਂ ਆਪਾਂ ਮੈਂਟਲੀ ਪ੍ਰਿਪੇਅਰ ਹਾਂ, ਉਹਦੇ ਵਾਸਤੇ ਸਾਨੂੰ ਕੁਛ ਨਾ ਕੁਛ ਤਾਂ ਕਰਨਾ ਹੀ ਪਏਗਾ, ਮਤਲਬ ਤੁਸੀਂ ਕਹੋਗੇ ਸੈਕਰੀਫਾਈਸਿਸ ਕਰਨੇ ਪੈਣਗੇ। ਔਰ ਜੇ 1 ਜਨਵਰੀ ਤੋਂ ਬਾਅਦ ਜਦੋਂ GIC double ਵੀ ਹੁੰਦਾ, ਮੈਨੂੰ ਨਹੀਂ ਲੱਗਦਾ ਕਿ ਕੋਈ ਕੁਆਂਟੀਟੀ 'ਚ ਇਫੈਕਟ ਪਏਗਾ। ਮੈਨੂੰ ਨਹੀਂ ਲੱਗਦਾ ਕਿ ਜਿਹੜੇ ਬੱਚੇ ਜਾਣਾ ਚਾਹੁੰਦੇ ਆ, ਰਿਐਲਿਟੀ 'ਚ ਜਾਣਾ ਚਾਹੁੰਦੇ ਆ, ਉਹਨਾਂ ਨੂੰ ਜਾਣ 'ਚ ਕੋਈ ਵੀ ਫਰਕ ਪਏਗਾ, because ਇਹ ਕੰਡੀਸ਼ਨ ਪਿਛਲੇ 10 ਸਾਲਾਂ ਤੋਂ ਸੇਮ ਸੀ, 10 ਤੋਂ 12 ਸਾਲਾਂ ਤੋਂ, ਤੇ ਜੇ ਹੁਣ ਸਰਕਾਰ ਨੇ ਵਧਾਈ ਹੈ ਤਾਂ we have to adhere the policy and go accordingly.
ਸੋ ਜਿਹੜੇ ਸਟੂਡੈਂਟਸ ਲੈਂਡਮਾਰਕ ਨੂੰ ਅਪਰੋਚ ਕਰਨਾ ਚਾਹੁੰਦੇ ਆ ਜਾਂ ਕਰ ਰਹੇ ਆ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ? ਪ੍ਰੋਸੈਸ ਜਨਵਰੀ ਤੋਂ ਪਹਿਲਾਂ ਪਹਿਲਾਂ ਪੋਸੀਬਲ ਹੋ ਰਿਹਾ ਵਾ?
ਸੀ ਦੇਖੋ, ਹੁਣ ਦੇਖੋ ਚੇਂਜਸ ਆਣੇ ਸ਼ੁਰੂ ਹੋ ਗਏ ਆ। ਜਦੋਂ ਆਪਾਂ ਕਿਸੇ ਚੀਜ਼ ਨੂੰ ਬਹੁਤ ਜ਼ਿਆਦਾ ਆਸਾਨ ਲੈਣਾ ਸ਼ੁਰੂ ਕਰ ਲੈਂਦੇ ਹਾਂ ਕਿ ਆਪਾਂ ਨੂੰ ਇਹ ਲੱਗਣ ਲੱਗ ਗਿਆ ਸੀ ਕਿ ਯਾਰ ਕਿਸੇ ਕੰਟਰੀ ਨੇ visa ਨਾ ਦਿੱਤਾ ਤਾਂ ਆਪਾਂ ਨੂੰ ਕੈਨੇਡਾ ਨੇ ਮਿਲ ਹੀ ਜਾਣਾ। ਸੋ ਹੁਣ ਦੇਖੋ GIC ਵੱਧ ਗਿਆ, ਸੋ ਇੱਕ ਇੱਕ ਸਟੈਪ ਥੋੜਾ ਜਿਹਾ ਔਖਾ ਹੋ ਗਿਆ। ਹੁਣ ਅੱਗੇ ਸਟੈਪ ਹੈਗਾ ਕਿ ਅਸੈਸਮੈਂਟ ਲੈਵਲਸ ਵੀ ਆਉਣ ਵਾਲੇ ਆ ਕੈਨੇਡਾ 'ਚ, ਕਿ ਕਿਹੜੇ ਲੈਵਲ 'ਚ ਯੂਨੀਵਰਸਿਟੀ ਹੋਏਗੀ, ਕਿਹੜੇ ਲੈਵਲ 'ਚ ਕਾਲਜ ਹੋਏਗਾ। ਔਰ ਤੁਹਾਡੇ ਸਾਹਮਣੇ ਹੀ ਆਸਟ੍ਰੇਲੀਆ ਨੇ ਵੀ ਅਨਾਉਂਸ ਕਰਤਾ ਕਿ they are not really keen on taking students from India. So ਯੂਕੇ ਵੀ ਕਹਿ ਰਿਹਾ ਕਿ ਕੋਈ ਅਸੀਂ ਵੀ ਆਪਣੇ ਰੂਲ ਸਟ੍ਰਿਕਟ ਕਰ ਰਹੇ ਹਾਂ, ਵੇਅਰ ਐਜ਼ ਆਸਟ੍ਰੇਲੀਆ, ਯੂਕੇ ਤੁਹਾਨੂੰ ਪਤਾ ਹੀ ਹੈ ਕਿ ਪੀਆਰ ਲੈਣੀ ਵੀ ਔਖੀ ਹੈ। ਸੋ ਫਿਰ ਆਪਣੇ ਕੋਲ ਬਚਦਾ ਕੀ ਹੈ? ਕੈਨੇਡਾ। ਸੋ ਮੈਨੂੰ ਨਹੀਂ ਲੱਗਦਾ ਕਿ ਕੋਈ ਵੀ ਸਟੂਡੈਂਟਸ ਨੂੰ ਆਪਣੇ ਮਨ 'ਚ, ਕੀ ਕਹਿੰਦੇ ਆ, ਕੋਈ ਕਨਫਿਊਜ਼ਨ ਹੋਣੀ ਚਾਹੀਦੀ ਜਦੋਂ ਕੋਈ ਕੰਟਰੀ ਚੂਜ਼ ਕਰਨਾ। ਜੇ ਐਜ਼ ਅ ਪੇਰੈਂਟ ਮੈਨੂੰ ਆਪਣੇ ਬੱਚੇ ਨੂੰ ਬਾਹਰ ਭੇਜਣਾ ਹੋਏਗਾ ਔਰ ਉੱਥੋਂ ਦਾ ਮੈਨੂੰ ਚਾਹੀਦਾ ਕਿ ਉਹ ਪਾਸਪੋਰਟ ਵੀ ਲਏ, ਤਾਂ ਮੈਂ ਨਹੀਂ ਚਾਹਾਂਗਾ ਕਿ ਉਹ ਕਿਸੇ ਵੀ ਕੰਟਰੀ ਜਾਏ, ਚਾਹੇ ਮੈਂ 5 ਸਾਲ ਪੱਲਿਓਂ ਨਾ ਉਹਦੇ ਪੈਸੇ ਦੇ ਦਾਂ, ਕਿਉਂਕਿ ਉਹਨੂੰ ਪਾਸਪੋਰਟ ਮਿਲਣਾ, ਉਹਨੂੰ ਗਲੋਬਲ ਸਿਟੀਜ਼ਨ ਬਣ ਜਾਣਾ ਉਹਨੂੰ। ਮੈਂ ਤਾਂ ਕਹਾਂਗਾ ਕਿ ਜਦੋਂ ਉਹਨੂੰ ਕੈਨੇਡਾ ਦਾ ਪਾਸਪੋਰਟ ਮਿਲਣਾ, ਉਹਨੇ ਇੱਕ ਗਲੋਬਲ ਸਿਟੀਜ਼ਨ ਬਣ ਜਾਣਾ। ਸੋ ਕੋਈ ਕਨਫਿਊਜ਼ਨ ਹੀ ਨਹੀਂ ਹੈਗੀ ਇਹਦੇ ਤੇ। ਬੱਚਾ ਕਹਿੰਦਾ ਮੈਂ USA ਕੰਮ ਕਰਨਾ, ਬਟ ਮੈਂ USA ਪੜ੍ਹਨ ਜਾਵਾਂਗਾ। ਸੋ ਮੈਂ ਉਹਨੂੰ ਸਮਝਾਉਣਾ ਕਿ ਬੇਟਾ, ਤੂੰ ਕੰਮ ਕਰ ਲਈ USA, ਕੋਈ ਪ੍ਰੋਬਲਮ ਨਹੀਂ ਹੈ, ਪਰ ਕੈਨੇਡਾ ਦਾ ਪਾਸਪੋਰਟ ਲੈ ਲੈ, ਕਿਉਂਕਿ USA 'ਚ ਤੈਨੂੰ 15 ਸਾਲ ਵੀ ਤੂੰ ਉੱਥੇ ਰਹਿ ਲੇਗਾ ਨਾ, ਤਾਂ ਵੀ ਤੈਨੂੰ ਪਾਸਪੋਰਟ ਨਹੀਂ ਮਿਲਣਾ। ਸੋ ਤੈਨੂੰ ਗ੍ਰੀਨ ਕਾਰਡ ਹੀ ਮਿਲੇਗਾ 15 ਸਾਲ ਬਾਅਦ ਔਰ ਪਾਸਪੋਰਟ ਪਤਾ ਨਹੀਂ ਕਦੋਂ ਮਿਲੇਗਾ। ਸੋ ਸਟੂਡੈਂਟਸ, there is, ਕੀ ਕਹਿੰਦੇ ਆ, ਕੈਨੇਡਾ 'ਚ ਬੈਨੀਫਿਟ ਜ਼ਰੂਰ ਹੈਗਾ, ਆਪਾਂ ਨੂੰ ਜ਼ਰੂਰ ਬੈਨੀਫਿਟ ਹੈ, because passport definitely helps you becoming a global citizen and it will be in future. ਇੱਥੇ ਵੀ ਟਫ ਹੋਇਆ ਜਾਏਗਾ, ਕੈਨੇਡਾ ਵੀ ਟਫ ਹੋਏਗਾ, because ਜੇ ਅਸੀਂ ਕਹੀਏ ਸਟੂਡੈਂਟਸ ਨੂੰ ਬਹੁਤ ਆਸਾਨ ਲੱਗਦਾ ਕੈਨੇਡਾ ਆਉਣਾ, ਬਟ ਇੰਨਾ ਆਸਾਨ ਨਹੀਂ ਰਹੇਗਾ ਫਿਊਚਰ 'ਚ, ਬਹੁਤ ਟਫ ਹੋਏਗਾ। ਸੋ ਆਪਾਂ ਨੂੰ ਜਲਦ ਤੋਂ ਜਲਦ ਆਪਣੀ ਫਾਈਲ ਲਾ ਕੇ visa ਲੈ ਲੈਣਾ ਚਾਹੀਦਾ, ਕਿਉਂਕਿ ਜੇ ਅੱਜ ਕੱਲ੍ਹ ਵੀਜ਼ਾਸ ਆ ਰਹੇ ਨੇ ਤਾਂ ਆਪਾਂ ਨੂੰ ਉਹਦਾ ਬੈਨੀਫਿਟ ਬਿਲਕੁਲ ਲੈਣਾ ਚਾਹੀਦਾ।
ਜੀ, ਸੋ ਸਟੂਡੈਂਟਸ, ਜਸਮੀਤ ਜੀ ਕੈਨੇਡਾ ਹੀ ਬੈਠੇ ਨੇ, ਬਿਲਕੁਲ ਕਲੀਅਰ ਕੱਟ ਕਹਿ ਰਹੇ ਨੇ ਕਿ ਕੈਨੇਡਾ ਦਾ ਪ੍ਰੈਜ਼ੈਂਟਲੀ ਕੋਈ ਪੈਰਲਲ ਨਹੀਂ ਹੈਗਾ, ਕੋਈ ਕੰਪੈਰੀਜ਼ਨ ਨਹੀਂ ਹੈਗਾ। ਸੋ ਡਬਲ ਮਾਈਂਡਡ ਨਾ ਰਹੋ। ਜੇ ਤੁਸੀਂ ਕੈਨੇਡਾ ਜਾਣਾ, ਜਨਵਰੀ ਤੋਂ ਪਹਿਲਾਂ ਜਾ ਹੁੰਦਾ it's fine, ਜੇ ਨਹੀਂ ਵੀ ਜਾ ਹੁੰਦਾ ਤਾਂ ਜਨਵਰੀ ਤੋਂ ਬਾਅਦ ਜਾਣਾ ਵੀ ਵਰਥ ਹੈ ਕੈਨੇਡਾ ਦੀ। ਸੋ ਲਗਾਤਾਰ ਇਸ ਚੈਨਲ ਤੇ ਅਸੀਂ ਅਪਡੇਟਸ ਤੁਹਾਡੇ ਨਾਲ ਸ਼ੇਅਰ ਕਰਦੇ ਰਵਾਂਗੇ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਰੱਖੋ। ਅੱਜ ਦਾ ਸਾਡਾ ਸ਼ੋਅ ਦੇਖਣ ਵਾਸਤੇ ਬਹੁਤ ਬਹੁਤ ਧੰਨਵਾਦ। Thank you.
Thank you so much.
Tell me what you want, what you need. Tell me, tell me, tell me, tell me what you want, what you need. Tell me, tell me, tell me, tell me what you want, what you need. Tell me, tell me, tell me, tell me.